ਆ ਜੀ ਅਸੀਂ ਸਾਡੇ ਸਕੂਲ ਦੇ ਵਿੱਚ, R.S Khalsa high school jaspalon ਦੇ ਵਿੱਚ, ਅਸੀਂ ਇੱਥੇ ਜਿਹੜਾ ਕੂੜਾ ਕਰਕਟ ਹੁੰਦਾ ਇੱਕ ਜਗ੍ਹਾ ਤੇ ਸਿੱਟੀ ਜਾਂਦੇ ਹਾਂ ਤੇ ਉਹਦਾ ਦੇਖੋ ਜਿੰਨੇ ਹੈਗੇ ਨੇ ਸਿੱਟੀ ਜਾਂਦੇ ਤੇ ਉਦੋਂ ਬਾਅਦ ਉਹਦੇ ਵਿੱਚੋਂ ਖਾਦ ਬਣਦੀ ਹੈ। ਆਹ ਦੇਖੋ ਖਾਦ ਜਿਹੜੀ ਅਸੀਂ ਇਹ ਜਾ ਕੇ ਅਸੀਂ ਜਿਹੜੇ ਆਪਣਾ ਲਾਏ ਹੋਏ ਨੇ ਸਬਜ਼ੀਆਂ ਸੁਬਜ਼ੀਆਂ, ਫਲ ਫਰੂਟ, ਉਹਨਾਂ ਵਿੱਚ ਪਾਉਂਦੇ ਆ। ਦੇਖੋ ਕਿੰਨੀ ਉਹ ਕਾਲੀ ਆ ਇਹਨਾਂ ਨਾਲੇ। ਆਹ ਦੇਖੋ ਖਾਦ ਅਸੀਂ ਪੂਰੀ ਸਾਡੀ ਇਹਦੇ ਵਿੱਚ ਅਸੀਂ ਪਾ ਦੇਣੇ ਨੇ ਸਬਜ਼ੀਆਂ ਸਾਡੀਆਂ ਵਿੱਚ। ਇਹ ਜਿਹੜੀਆਂ ਅਸੀਂ ਸਬਜ਼ੀਆਂ ਨੇ ਉਹਨਾਂ ਵਿੱਚ ਦੇਖੋ ਇਹ ਖਾਦ ਅਸੀਂ ਆਹ ਪੂਰੀ ਆਹ ਵਿੱਚ ਪਾਤੀ, ਰਲਾ ਦੇਣੀ ਹੈ। ਨਾਲ ਤਾਂ ਇਹ ਨਾ ਪ੍ਰਦੂਸ਼ਣ ਆਪਣਾ ਜਿਹੜਾ ਹੁੰਦਾ ਉਹ ਬਚਤ ਹੋ ਜਾਂਦੀ ਹੈ ਤੇ ਨਾਲੇ ਖਾਦ ਦਾ ਕੰਮ ਦਿੰਦੀ ਹੈ। ਇੱਥੇ ਸਬਜ਼ੀਆਂ ਸਾਡੇ ਮਿਡ ਡੇ ਮੀਲ ਲਈ ਤਿਆਰ ਹੋ ਜਾਂਦੀਆਂ ਨੇ, ਫੁੱਲਾਂ ਵਾਲੇ ਹੁੰਦੇ ਨੇ, ਅਸੀਂ ਫੁੱਲਾਂ ਵਾਲੇ ਵੀ ਪਾ ਦਿੰਦੇ ਹਾਂ। ਦੇਖੋ। ਆਹ ਬੇਲਾਂ ਦੇ ਵਿੱਚ ਸਾਡਾ ਚੌਕੀਦਾਰ ਸਾਹਿਬ ਅਸੀਂ ਗੁੱਡਣ ਲਾਇਆ ਹੋਇਆ, ਜਿਹੜਾ ਰੇਹ ਪਾਇਆ ਦੇਖੋ। ਸਾਡੇ ਚੌਕੀਦਾਰ ਸਾਹਿਬ ਤੋਂ ਅਸੀਂ ਗੁਡਾ ਰਹੇ ਹਾਂ। ਦੇਖੋ ਸਬਜ਼ੀਆਂ ਸਾਡੀਆਂ ਤਿਆਰ ਹੋ ਗਈਆਂ, ਭਿੰਡੀਆਂ ਵੀ ਲੱਗਣ ਲੱਗ ਗਈਆਂ। ਇਧਰ ਕਰੇਲੇ ਸਾਡੇ ਜਿਹੜਾ ਅਸੀਂ ਜਾਲ ਪਾਇਆ ਸੀ ਉਹ ਚੜ੍ਹਨ ਲੱਗ ਗਏ ਬੇਲਾਂ ਉੱਤੇ ਉੱਤੇ। ਸਾਰੀਆਂ ਅਸੀਂ ਲਾਈਆਂ ਹੋਈਆਂ ਆਈਟਮਾਂ। ਐਨ ਹੁਣ ਦਿਖਾਉਣੇ ਆ। ਸਾਡਾ ਬਹੁਤ ਏਰੀਆ ਇੱਥੇ ਲਾਇਆ ਹੋਇਆ ਜੀ। ਵਾਹਿਗੁਰੂ ਦੀ ਕਿਰਪਾ ਨਾਲ ਮਿਡ ਡੇ ਮੀਲ ਅਸੀਂ ਤਾਜ਼ੀਆਂ ਪੌਸ਼ਟਿਕ ਭੋਜਨ ਉਹਨਾਂ ਨੂੰ ਖਿਲਾਵਾਂਗੇ।